ਪਰਮਾਤਮਾ ਨੇ ਜਿੰਨੇ ਵੀ ਇਸ ਧਰਤੀ ਤੇ ਜੀਵ ਬਣਾਏ ਐ, ਕਿਸੇ ਨਾ ਕਿਸੇ ਦੇ ਵਿੱਚ ਕੋਈ ਨਾ ਕੋਈ ਖਾਸ ਗੁਣ ਤਾਂ ਉਹਨੇ ਭਰ ਕੇ ਹੀ ਭੇਜਿਆ। ਤੇ ਆਹ ਵੀਡੀਓ ਵਿੱਚ ਜਿਹੜਾ ਤੁਸੀਂ ਜੀਵ ਵੇਖ ਰਹੇ ਹੋ ਨਾ, ਇਹਦਾ ਨਾਮ ਹੈ ਬੰਬਾਰੀਅਲ ਬੀਟਲ। ਤੇ ਇਹ ਇੱਕ ਐਸਾ ਕੀੜਾ ਹੈ ਜਿਹੜਾ ਕਿ ਸਾਰੇ ਜੀਵਾਂ ਦੇ ਨਾਲੋਂ ਸਭ ਤੋਂ ਜ਼ਿਆਦਾ ਕਮਜ਼ੋਰ ਹੈ। ਈਵਨ ਇਹ ਕੀੜਿਆਂ ਤੋਂ ਵੀ ਜ਼ਿਆਦਾ ਕਮਜ਼ੋਰ ਹੈ। ਪਰ ਪਰਮਾਤਮਾ ਨੇ ਨਾ ਇਹਨੂੰ ਇੱਕ ਬਹੁਤ ਖਾਸ ਗੁਣ ਦੇ ਕੇ ਭੇਜਿਆ। ਇਹ ਨਾ ਗੈਸ ਸੁੱਟਦਾ ਜੋ ਕਿ 100 ਡਿਗਰੀ ਤੱਕ ਉਹਦਾ ਤਾਪਮਾਨ ਹੁੰਦਾ ਹੈ, ਤੇ ਜਿਹਦੇ ਤੇ ਵੀ ਸੁੱਟਦਾ ਹੈ, ਵੱਡੇ ਤੋਂ ਵੱਡੇ ਜਾਨਵਰ ਨੂੰ ਇਹ 1 ਸੈਕਿੰਡ ਦੇ ਵਿੱਚ ਮਾਰ ਦਿੰਦਾ। ਪਰ ਜਦੋਂ ਇਹ ਬੱਚਾ ਹੁੰਦਾ ਹੈ, ਆਪਣੇ ਜਨਮ ਤੋਂ ਲੈ ਕੇ 6 ਮਹੀਨਿਆਂ ਤੱਕ ਹਰ ਇੱਕ ਜੀਵ ਤੋਂ ਛਿਪ ਕੇ ਰਹਿੰਦਾ ਹੈ ਤੇ ਛਿਪ ਕੇ ਹੀ ਜਿਉਂਦਾ ਹੈ, ਕਿਉਂਕਿ ਉਦੋਂ ਇਹਦੇ ਵਿੱਚ ਇਹ ਕਲਾ ਜਾਂ ਇਹ ਗੁਣ ਵਿਕਸਿਤ ਨਹੀਂ ਹੋਇਆ ਹੁੰਦਾ। ਪਰ ਬਾਅਦ ਵਿੱਚ ਜਦੋਂ ਇਹਦੇ ਵਿੱਚ ਇਹ ਗੁਣ ਵਿਕਸਿਤ ਹੁੰਦਾ ਹੈ, ਤਾਂ ਉਦੋਂ ਇਹ ਵੱਡੇ ਤੋਂ ਵੱਡੇ ਜੀਵ ਨਾਲ ਵੀ ਟਕਰਾ ਜਾਂਦਾ ਹੈ। ਪਰਮਾਤਮਾ ਦਾ ਇਹ ਛੋਟਾ ਜਿਹਾ ਜੀਵ ਨਾ ਸਾਨੂੰ ਬਹੁਤ ਵੱਡੀ ਸਿੱਖਿਆ ਦਿੰਦਾ ਹੈ ਕਿ ਛੋਟੇ ਹੋਣਾ ਨਾ ਸਾਡੀ ਕਮਜ਼ੋਰੀ ਨਹੀਂ ਹੁੰਦੀ। ਜਿਹੜਾ ਬੰਦਾ ਆਪਣੀ ਤਾਕਤ ਨੂੰ ਪਛਾਣ ਲੈਂਦਾ ਹੈ, ਉਹ ਵੱਡੀ ਤੋਂ ਵੱਡੀ ਮੁਸੀਬਤ ਦਾ ਵੀ ਸਾਹਮਣਾ ਕਰ ਲੈਂਦਾ ਹੈ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।